ਹਾਂਜੀ, ਹਾਂ ਹਾਂ, ਬਿਲਕੁਲ। ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੈ ਮੇਰਾ। ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ।
ਮਿਲ ਹਰ ਜਸ ਗਾਇਓ।
ਜੀ ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ
ਜਸ ਗਾਇਓ। ਸੰਤ ਜਨਾ ਮਿਲ ਹਰ ਜਸ ਗਾਇਓ।
ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ।
ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ।
ਜੀ ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ।
ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ।
ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ,
ਜੀ ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ।
ਹਰ ਜਸ ਗਾਇਓ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ
ਜਨਮ ਕੇ ਦੁਖ ਗਵਾਇਓ, ਹਿਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਵਾਇਓ।
ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ।
ਲੜਾਈ ਨਾਨਕ ਮਤ ਪਾਈ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ, ਆਪ ਸਰਬੱਤ ਮਾਈ ਭਾਈ ਦੂਰੋਂ ਨੇੜਿਓਂ ਚੱਲ ਕੇ ਸਤਿਪੁਰਸ਼ਾਂ ਦੀ ਸਾਲਾਨਾ ਯਾਦ ਨੂੰ ਤਾਜ਼ਾ ਕਰਨ ਵਾਸਤੇ ਸਤਿਗੁਰਾਂ ਦੇ ਚਰਨਾਂ ਵਿੱਚ ਪਹੁੰਚੇ ਹੋ। ਆਪ ਜੀ ਦੇ ਬਹੁਤ ਉੱਤਮ ਵੱਡੇ ਭਾਗ ਹਨ, ਜਿਨ੍ਹਾਂ ਨੂੰ ਕਲਯੁਗ ਦੇ ਸਮੇਂ ਅੰਦਰ ਸਤਿਗੁਰਾਂ ਦੀ ਸੰਗਤ ਪ੍ਰਾਪਤ ਹੋਈ ਹੈ। ਭਿਆਨਕ ਕਲਯੁਗ ਦਾ ਸਮਾਂ ਚੱਲ ਰਿਹਾ ਹੈ। ਇਹਦੇ ਵਿੱਚ ਮਹੀਨਾ ਵੀ ਗਰਮ ਹੈ, ਤਪਸ਼ ਪੈਂਦੀ ਹੈ, ਕਦੇ ਮੌਸਮ ਠੰਡਾ ਹੋ ਜਾਂਦਾ ਹੈ, ਚਾਰ ਕਣੀਆਂ ਪੈ ਜਾਣ, ਕਿਉਂਕਿ ਸਾਉਣ ਦਾ ਮਹੀਨਾ ਜੋ ਹੋਇਆ। ਸੱਚੇ ਪਾਤਸ਼ਾਹ ਮਹਾਰਾਜ ਜੀ ਇਸ ਮਹੀਨੇ ਦੀ ਬਾਬਤ ਆਪਣੀ ਬਾਣੀ ਵਿੱਚ ਮਹਾਰਾਜ ਜੀ ਦਰਜ ਕਰਦੇ ਨੇ ਕਿ ਜਿਹੜਾ ਸਾਉਣ ਦਾ ਮਹੀਨਾ ਹੈ ਨਾ, ਇਹ ਚਾਰ ਰੂਹਾਂ ਵਾਸਤੇ ਬੜਾ ਸੁਖਦਾਈ ਹੈ। ਚਾਰ ਰੂਹਾਂ ਨੇ ਜਿਹੜੀਆਂ, ਚਾਰ ਜਣਿਆਂ ਵਾਸਤੇ ਬੜਾ ਸੁਖਦਾਈ ਹੈ ਤੇ ਚਾਰਾਂ ਵਾਸਤੇ ਬੜਾ ਦੁਖਦਾਈ ਹੈ। ਸਤਿਗੁਰੂ ਮਹਾਰਾਜ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਆਪਣੀ ਬਾਣੀ ਵਿੱਚ ਕਥਨ ਕਰਦੇ ਨੇ, ਨਾਨਕ ਸਾਵਣ ਜੇ ਵਸੈ ਚਹੋ ਉਮਾਹਾ ਹੋਏ, ਨਾਗਾ ਮਿਰਗਾ ਮੱਛੀਆਂ ਰਸੀਆਂ ਘਰ ਧਨ ਹੋਏ। ਮਹਾਰਾਜ ਕਹਿੰਦੇ ਸਾਉਣ ਦਾ ਮਹੀਨਾ ਚਾਰ ਜਣਿਆਂ ਨੂੰ ਸੁਖਦਾਇਕ ਹੈ। ਨਾਗਾਂ ਨੂੰ, ਜਿਹੜੇ ਸੱਪ ਨੇ, ਇਹਨਾਂ ਨੂੰ ਸੁਖਦਾਈ ਕਿਵੇਂ ਹੈ? ਕਿਉਂਕਿ ਇਹਨਾਂ ਵਿੱਚ ਬਹੁਤ ਜ਼ਿਆਦੀ ਜ਼ਹਿਰ ਹੈ, ਬਹੁਤ ਜ਼ਹਿਰ ਹੈ। ਦੋ ਜਣਿਆਂ ਵਿੱਚ ਬਹੁਤ ਜ਼ਿਆਦੀ ਜ਼ਹਿਰ ਹੁੰਦੀ ਹੈ, ਇੱਕ ਸੱਪ ਦੇ ਵਿੱਚ ਤੇ ਦੂਸਰਾ ਸਾਕਤ ਪੁਰਸ਼ ਦੇ ਵਿੱਚ। ਸਾਕਤ ਪੁਰਸ਼ ਕੌਣ ਹੈ? ਜਿਹੜਾ ਗੁਰੂ ਨਾਲੋਂ ਟੁੱਟਿਆ ਹੋਇਆ, ਰੱਬ ਨਾਲੋਂ ਟੁੱਟਿਆ ਹੋਇਆ ਜਿਹੜਾ, ਉਹਦੇ ਵਿੱਚ ਵੀ ਬੜੀ ਜ਼ਹਿਰ ਹੈ, ਬੜੀ ਜ਼ਹਿਰ ਉਗਲਦੇ ਨੇ ਕਈ। ਸਾਕਤ ਪੁਰਸ਼ ਵਿੱਚ ਵੀ ਬੜੀ ਜ਼ਹਿਰ ਹੈ ਤੇ ਸੱਪ ਵਿੱਚ ਵੀ ਬੜੀ ਜ਼ਹਿਰ ਹੈ। ਸੱਪ ਹੈ ਜਿਹੜਾ, ਸਾਧ ਸੰਗਤ, ਉਹ ਜਦੋਂ ਬਰਸਾਤ ਦਾ ਸਮਾਂ ਹੁੰਦਾ ਨਾ, ਮੀਂਹ ਪੈਂਦਾ ਹੈ, ਤੇ ਉਹਦੀ ਥੋੜ੍ਹੀ ਬਾਹਲੀ ਜ਼ਹਿਰ ਜਿਹੜੀ ਸ਼ਾਂਤ ਹੁੰਦੀ ਹੈ, ਉਹਨੂੰ ਸ਼ਾਂਤੀ ਪ੍ਰਾਪਤ ਹੁੰਦੀ ਹੈ। ਨਾਗਾਂ, ਮਿਰਗਾਂ, ਦੂਸਰੇ ਜਿਹੜੇ ਮਿਰਗ ਨੇ, ਮਿਰਗਾਂ ਵਾਸਤੇ ਬੜਾ ਸੁਖਦਾਈ ਹੈ। ਕਿਉਂ? ਜੇਠ ਦਾ ਮਹੀਨਾ ਲੰਘਿਆ ਹੁੰਦਾ ਹੈ, ਜੇਠ ਦੇ ਮਹੀਨੇ ਵਿੱਚ ਬੜੀ ਤਪਸ਼, ਬੜੀ ਗਰਮੀ, ਬੜੀਆਂ ਲੋਵਾਂ ਚੱਲਦੀਆਂ ਨੇ। ਜੰਗਲ ਵਿੱਚ ਜਿੰਨਾ ਵੀ ਹਿਰਨਾਂ ਵਾਸਤੇ ਛਕਣ ਵਾਸਤੇ ਅੰਗੂਰੀ ਹੁੰਦੀ ਹੈ ਨਾ, ਸਾਰੀ ਫੁੱਕ ਜਾਂਦੀ ਆ ਉਹ ਜੇਠ ਦੇ ਮਹੀਨੇ ਵਿੱਚ। ਤੇ ਜਦੋਂ ਸਾਉਣ ਦੀਆਂ ਬਰਸਾਤਾਂ ਸ਼ੁਰੂ ਹੁੰਦੀਆਂ ਨੇ, ਉਦੋਂ ਫਿਰ ਸਾਧ ਸੰਗਤ ਅੰਗੂਰੀ ਫੁੱਟਦੀ ਹੈ, ਘਾਹ ਫੁੱਟਦਾ। ਤੇ ਮਿਰਗ ਜਾਨਵਰ ਹੈ ਜਿਹੜਾ, ਇਹ ਹਰੀ ਹਰੀ ਅੰਗੂਰੀ ਚਰਦਾ ਬਹੁਤ ਹੈ। ਇਹ ਹਰੀ ਅੰਗੂਰੀ ਚਰ ਕੇ ਆਪਣੀ ਭੁੱਖ ਨੂੰ ਸ਼ਾਂਤ ਕਰ ਲੈਂਦਾ। ਗੁਰਮੁਖ ਵੀ ਜਦੋਂ ਨਾਮ ਦੀ ਵਰਖਾ ਹੁੰਦੀ ਹੈ ਨਾ, ਨਾਮ ਦੀ ਵਰਖਾ ਹੁੰਦੀ ਹੈ, ਫਿਰ ਉੱਥੇ ਜਾ ਕੇ ਗੁਰਮੁਖ ਜਨ ਵੀ ਉਹ ਨਾਮ ਰੂਪੀ ਹਰੀ ਅੰਗੂਰੀ ਨੂੰ ਚਰਦਾ ਹੈ ਤੇ ਆਪਣੀ ਭੁੱਖ ਸ਼ਾਂਤ ਕਰ ਲੈਂਦਾ ਮਿਰਗ ਵਾਂਗੂ। ਦੂਸਰਾ ਮਿਰਗ, ਤੀਸਰਾ ਹੈ ਮੱਛੀ, ਕਿਉਂਕਿ ਮੱਛੀ ਜਾਨਵਰ ਐਸਾ ਹੈ, ਉਹ ਪਾਣੀ ਤੋਂ ਬਿਨਾਂ ਰਹਿ ਨਹੀਂ ਸਕਦਾ। ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ। ਮੱਛੀ ਜਿਹੜੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ, ਇਸੇ ਤਰ੍ਹਾਂ ਜਿਹੜੇ ਗੁਰਮੁਖ ਨੇ ਨਾ, ਸ਼੍ਰੀ ਮਾਨ ਸੰਤ ਬਾਬਾ ਨਾਹਰ ਸਿੰਘ ਮਹਾਂਪੁਰਸ਼ਾਂ ਵਰਗੇ, ਜਿਨ੍ਹਾਂ ਨੂੰ ਕਦੇ ਵੀ ਪਰਮੇਸ਼ਰ ਦਾ ਨਾਮ ਨਹੀਂ ਭੁੱਲਦਾ ਸਾਧ ਸੰਗਤ, ਉਹ ਮਹਾਂਪੁਰਸ਼ਾਂ ਦਾ ਜੀਵਨ ਵੀ ਨਾਮ ਬਣ ਜਾਂਦਾ। ਸਾਚਾ ਨਾਮ ਮੇਰਾ ਆਧਾਰੋ, ਉਹ ਨਾਮ ਨੂੰ ਹੀ ਆਧਾਰ ਬਣਾ ਲੈਂਦੇ ਨੇ। ਜਿਵੇਂ ਮੱਛੀ ਪਾਣੀ ਤੋਂ ਨਹੀਂ ਬਚਦੀ, ਇਸੇ ਤਰ੍ਹਾਂ ਗੁਰਸਿੱਖ ਗੁਰੂ ਦੇ ਪਿਆਰੇ ਸਾਧ ਸੰਗਤ ਫਿਰ ਉਹ ਨਾਮ ਤੋਂ ਬਿਨਾਂ ਨਹੀਂ ਬਚਦੇ। ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਨਹੀਂ ਜੀਵਤ ਰਹਿ ਸਕਦੀ ਮੱਛੀ। ਚੌਥਾ ਨੰਬਰ ਹੈ ਰਸੀਆਂ ਘਰ ਤਨ ਹੋਏ, ਜਿਹੜੇ ਰਸੀਏ ਨੇ। ਇੱਕ ਤਾਂ ਹੁੰਦੇ ਆ ਜ਼ਬਾਨ ਦੇ ਰਸੀਏ, ਜਿਨ੍ਹਾਂ ਕੋਲ ਧਨ ਬਹੁਤ ਹੈ, ਸਾਉਣ ਦਾ ਮਹੀਨਾ, ਮਾੜੀ ਜਿਹੀ ਬਰਸਾਤ ਪੈ ਗਈ, ਮੌਸਮ ਠੰਡਾ ਹੋ ਗਿਆ ਤੇ ਉਹਨਾਂ ਨੇ ਆਪਣਾ ਆਹਾਰ ਛਕਣਾ ਸ਼ੁਰੂ ਕਰ ਦੇਣਾ, ਕਿਉਂਕਿ ਮਾਇਆ ਬਹੁਤ ਹੁੰਦੀ ਹੈ। ਰਸੀਆਂ ਘਰ ਧਨ ਹੋਏ, ਜਿਨ੍ਹਾਂ ਦੇ ਕੋਲ ਧਨ ਹੈ ਉਹ ਫਿਰ ਜ਼ਬਾਨ ਦੇ ਰਸੀਏ ਬਾਹਲੇ ਬਣ ਜਾਂਦੇ ਨੇ। 36 ਪ੍ਰਕਾਰ ਦੇ ਭੋਜਨ ਤਾਂ ਛਕਦੇ ਹੀ ਛਕਦੇ ਨੇ, 36 ਪ੍ਰਕਾਰ ਦੇ ਭੋਜਨਾਂ ਤੋਂ ਹੋਰ ਵੀ ਗਾਹਾਂ ਅੱਗੇ ਲੰਘ ਜਾਂਦੇ ਆ, ਉਹ ਮਾਸ ਮਿੱਟੀ ਮਦਰਾ ਖਾਣ ਲੱਗ ਜਾਂਦੇ ਆ।
ਤੇ ਇੱਕ ਹੁੰਦੇ ਆ ਧਨ ਦੇ ਰਸੀਏ, ਇੱਕ ਹੁੰਦੇ ਨੇ ਨਾਮ ਦੇ ਰਸੀਏ। ਸੰਤ ਮਹਾਰਾਜ ਜੀ ਦੱਸਿਆ ਕਰਦੇ ਸਨ ਸਾਡੇ ਵੱਡੇ, ਕਹਿੰਦੇ ਸਾਉਣ ਦੇ ਮਹੀਨੇ ਵਿੱਚ ਜੇ ਕੋਈ ਬੰਦਾ ਸਵਾ ਘੰਟਾ ਵੀ ਅੰਮ੍ਰਿਤ ਵੇਲੇ ਨਾਮ ਜਪ ਲਵੇ ਨਾ, ਸਵਾ ਘੰਟਾ, ਉਹਦੇ 24 ਘੰਟੇ ਨੇ ਜਿਹੜੇ ਬੜੇ ਐਨ ਸੁਖ ਆਨੰਦ ਦੇ ਬਤੀਤ ਹੁੰਦੇ ਨੇ। ਇਹ ਮਹਾਂਪੁਰਸ਼ਾਂ ਦੇ ਬਚਨ ਨੇ ਜਿਨ੍ਹਾਂ ਨੇ ਨਾਮ ਨੂੰ ਆਸਰਾ ਬਣਾਇਆ, ਨਾਮ ਨੂੰ ਆਧਾਰ ਬਣਾਇਆ, ਉਹਨਾਂ ਤੋਂ ਸੁਣੇ ਹੋਏ ਬਚਨ। ਕਹਿੰਦੇ ਸਵਾ ਘੰਟਾ ਸਾਉਣ ਦੇ ਮਹੀਨੇ ਕੋਈ ਵਾਹਿਗੁਰੂ ਦਾ ਜਾਂ ਮੂਲ ਮੰਤਰ ਦਾ ਜਾਂ ਜਪਜੀ ਸਾਹਿਬ ਜੀ ਦਾ ਕੋਈ ਜਾਪ ਕਰ ਲਵੇ, ਉਹਦੇ 24 ਘੰਟੇ ਬੜੇ ਸੁੱਖ ਆਨੰਦ ਨਾਲ ਬੀਤਦੇ ਨੇ। 24 ਘੰਟੇ ਨੂੰ ਮਸਤੀ ਚੜ੍ਹੀ ਰਹਿੰਦੀ ਹੈ ਨਾਮ ਦੀ। ਉਹ ਨਾਮ ਦੇ ਰਸੀਆਂ ਵਾਸਤੇ ਵੀ ਇਹ ਸਾਉਣ ਦਾ ਮਹੀਨਾ ਸੁਖਦਾਈ ਹੈ, ਤੇ ਜਿਹੜੇ ਧਨ ਦੇ ਰਸੀਏ ਨੇ, ਜ਼ੁਬਾਨ ਦੇ ਰਸੀਏ ਨੇ, ਉਹਨਾਂ ਵਾਸਤੇ ਵੀ। ਤੇ ਦੂਸਰੇ ਪਾਸੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਨਾਨਕ ਸਾਵਣ ਚਉ ਵਸੈ, ਨਾਨਕ ਸਾਵਣ ਜੇ ਵਸੈ ਚਉ ਵਿਛੋੜਾ ਹੋਏ, ਗਾਈ ਪੂਤਾ ਨਿਰਤਨਾ ਪੰਥੀ ਚਾਕਰ ਹੋਏ। ਚਾਰ ਜਣਿਆਂ ਨੂੰ ਬੜਾ ਦੁਖਦਾਈ ਹੈ ਸਾਉਣ ਦਾ ਮਹੀਨਾ। ਗਾਈ ਪੂਤਾ, ਗਾਈ ਦੇ ਪੁੱਤਰ, ਗਾਂ ਦੇ ਕੌਣ? ਜਿਹੜੇ ਗੋਕੇ ਜਾਨਵਰ ਨੇ। ਗੋਕਾ ਜਾਨਵਰ ਕਿਹਨੂੰ ਕਿਹਾ ਜਾਂਦਾ? ਜਿਹੜੇ ਦੇਸੀ ਹੁੰਦੇ ਸਨ ਪਹਿਲਾਂ, ਦੇਸੀ ਗਊਆਂ, ਦੇਸੀ ਵੱਛੇ ਰੱਖੇ ਹੁੰਦੇ ਸਨ ਘਰਾਂ ਦੇ ਵਿੱਚ। ਨਾਨਕ ਸਾਵਣ ਜੇ ਵਸੈ ਚਉ ਵਿਛੋੜਾ ਹੋਏ, ਗਾਈ ਪੂਤਾ ਨਿਰਤਨਾ ਪੰਥੀ ਚਾਕਰ ਹੋਏ। ਗੋਕਾ ਜਾਨਵਰ ਪਾਣੀ ਤੋਂ ਬੜਾ ਡਰਦਾ, ਜੇ ਮਾੜਾ ਜਿਹਾ ਗਿੱਲਾ ਹੋ ਜਾਵੇ ਨਾ, ਤੈਨੂੰ ਬੜਾ ਦੁਖਦਾਈ ਹੁੰਦਾ ਉਹ ਸਮਾਂ। ਕਦੇ ਵੀ ਗੋਕਾ ਜਾਨਵਰ ਜਦੋਂ ਪਾਣੀ ਪੀਂਦਾ ਹੈ ਨਾ, ਛੱਪੜ ਵਿੱਚ, ਤਲਾਬ ਵਿੱਚ, ਨਦੀ ਵਿੱਚ, ਕਦੇ ਵੀ ਆਪਣੇ ਪੈਰ ਨਹੀਂ ਭਿਉਂਦਾ ਏ, ਪੈਰ ਪਿਛਾਂਹ ਰੱਖਦਾ, ਕਿਉਂਕਿ ਇਹਦੇ ਸਰੀਰ ਉੱਪਰ ਪਾਣੀ ਲੱਗਿਆ ਨਹੀਂ, ਤੈਨੂੰ ਦੁਖਦਾਈ ਇਹਦੇ ਵਾਸਤੇ ਉਹ ਸਮਾਂ ਬਣ ਜਾਂਦਾ। ਗਾਈ ਪੂਤਾ ਨਿਰਧਨਾ, ਦੂਸਰਾ ਨਿਰਧਨ ਮਨੁੱਖ ਹੈ ਜਿਹੜਾ, ਜਿਹਦੇ ਕੋਲੇ ਧਨ ਨਹੀਂ ਹੈ, ਮੀਂਹ ਪੈ ਰਿਹਾ, ਬਰਸਾਤ ਹੋ ਰਹੀ ਹੈ, ਉਹਨੇ ਆਪਣਾ ਪਰਿਵਾਰ ਪਾਲਣ ਵਾਸਤੇ ਦਿਹਾੜੀ ਆਦਿਕ ਕਰਨ ਜਾਣਾ ਤੇ ਬਰਸਾਤ ਹੁੰਦੀ ਹੈ, ਬਾਹਰ ਜਾ ਨਹੀਂ ਸਕਦਾ।
ਸਤਿਗੁਰ ਮਹਾਰਾਜ ਜੀ ਕਹਿੰਦੇ ਨਿਰਧਨ ਬੰਦੇ ਵਾਸਤੇ ਵੀ ਦੁਖਦਾਈ ਹੈ। ਪੰਥੀ, ਪੰਥੀ ਕੌਣ ਹੈ? ਜਿਹੜਾ ਮਾਰਗ ਤੇ ਰਸਤੇ ਤੇ ਤੁਰਨ ਵਾਲਾ। ਅੱਜ ਕੱਲ੍ਹ ਤਾਂ ਤੁਰਨ ਫਿਰਨ ਦੇ ਬਹੁਤ ਸਾਧਨ ਹੋ ਗਏ ਨਾ, ਜਾਣ ਦੇ ਬੜੇ ਸਾਧਨ ਹੋ ਗਏ। ਉਹਨਾਂ ਸਮਿਆਂ ਵਿੱਚ ਪੈਦਲ ਤੁਰ ਕੇ ਜਾਇਆ ਜਾਂਦਾ ਸੀ। ਬਰਸਾਤਾਂ ਵੀ ਬਹੁਤ ਜ਼ਿਆਦੀਆਂ ਹੁੰਦੀਆਂ ਸਨ। ਕਿਉਂ ਹੁੰਦੀਆਂ ਸਨ ਬਰਸਾਤਾਂ? ਕਿਉਂਕਿ ਦਰਖਤ ਬਹੁਤ ਜ਼ਿਆਦਾ ਸੀ। ਇਹ ਦਰਖਤ ਮਨੁੱਖ ਦੇ ਜ਼ਿੰਦਗੀ ਦੇ ਨਾਲ ਨਿਭਦਾ। ਜਿਉਂ ਬੱਚਾ ਜਨਮ ਲੈ ਲੈਂਦਾ ਤੇ ਦਰਖਤ ਆਕਸੀਜਨ ਦਿੰਦੇ ਨੇ, ਉਹ ਆਕਸੀਜਨ ਇਹਨੂੰ ਆਉਂਦੀ ਹੈ ਤੇ ਸਾਹ ਆਉਂਦਾ ਬੱਚੇ ਨੂੰ। ਵੱਡਾ ਹੁੰਦਾ ਹੈ, ਦਰਖਤ ਵੀ ਵੱਡੇ ਹੁੰਦੇ ਜਾਂਦੇ ਨੇ, ਮਨੁੱਖ ਵੀ ਵੱਡਾ ਹੁੰਦਾ ਜਾਂਦਾ ਤੇ ਆਕਸੀਜਨ ਇਹਨੂੰ ਮਿਲਦੀ ਜਾਂਦੀ ਹੈ। ਜਿੰਨੀ ਵੀ ਆਪਾਂ ਨੂੰ ਆਕਸੀਜਨ ਮਿਲ ਰਹੀ ਹੈ ਨਾ, ਸਾਰੀ ਦਰਖਤਾਂ ਤੋਂ ਮਿਲ ਰਹੀ ਹੈ। ਹੁਣ ਬਰਸਾਤਾਂ ਕਿਉਂ ਘੱਟ ਹੁੰਦੀਆਂ ਨੇ? ਆਪਾਂ ਦਰਖਤ ਵੱਢਦੇ ਬਹੁਤ ਆ, ਲਾਉਂਦੇ ਨਹੀਂ। ਭਾਈ ਜ਼ਿਮੀਂਦਾਰ ਹੋ ਤੁਸੀਂ, ਇਹਨਾਂ ਚੀਜ਼ਾਂ ਵੱਲ ਧਿਆਨ ਰੱਖਿਆ ਕਰੋ। ਜਿਹਦੀ ਇੱਕ ਮੋਟਰ ਹੈ, 5-7 ਕਿੱਲੇ ਨੇ, ਉਹਨੂੰ 10, 20, 50 ਦਰਖਤ ਪਾਲਣੇ ਕਿਹੜਾ ਕੋਈ ਔਖੇ ਨੇ ਬਾਹਲੇ। ਲਾਇਆ ਕਰੋ ਦਰਖਤ ਜ਼ਰੂਰ, ਫਲਦਾਰ ਪੇਡੇ, ਛਾਂ ਵਾਲੇ ਪੇਡੇ, ਦਰਖਤ ਲਾਇਆ ਕਰੋ ਜ਼ਰੂਰ। ਗੁਰੂ ਸਤਵੇਂ ਪਾਤਸ਼ਾਹ ਮਹਾਰਾਜ ਜੀ ਦਾ ਬਚਨ ਵੀ ਹੈ ਤੇ ਉਹਨਾਂ ਨੇ ਬਚਨ ਕਮਾਇਆ ਵੀ। ਜਦੋਂ ਸੱਚੇ ਪਾਤਸ਼ਾਹ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ, ਸਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਰਾਏ ਸਾਹਿਬ ਸ੍ਰੀ ਕੀਰਤਪੁਰ ਸਾਹਿਬ ਦੇ ਵਿੱਚ ਬੜੇ ਬਾਗ ਲਵਾਏ ਸਨ ਉਹਨਾਂ ਨੇ, ਬੜੇ ਦਰਖਤ ਲਵਾਏ, ਬੜੇ ਫਲਦਾਰ ਪੇਡੇ ਲਵਾਏ। ਬਹੁਤ ਜ਼ਿਆਦਾ ਉਹਨਾਂ ਦੀ ਅਹਿਮੀਅਤ ਇਸ ਚੀਜ਼ ਵੱਲ ਦਿੰਦੇ ਸਨ, ਉਹ ਦਰਖਤ ਲਵਾਉਂਦੇ ਸਨ ਬਹੁਤ ਜ਼ਿਆਦਾ। ਸਤਵੇਂ ਪਾਤਸ਼ਾਹ ਮਹਾਰਾਜ ਜੀ ਦਾ ਜੀਵਨ ਪੜ੍ਹੋ ਕਦੇ। 12 ਬਹੁਤ ਵੱਡੇ ਵੱਡੇ ਬਾਗ ਲਵਾਏ, ਜਿਨ੍ਹਾਂ ਦੇ ਵਿੱਚੋਂ ਇੱਕ ਬਾਗ ਅਜੇ ਵੀ ਹੈ ਕੀਰਤਪੁਰ ਸਾਹਿਬ, ਤੁਸੀਂ ਦਰਸ਼ਨ ਕਰਨ ਜਾਓ, ਉਹ ਸਤਵੇਂ ਪਾਤਸ਼ਾਹ ਮਹਾਰਾਜ ਜੀ ਦੀ ਯਾਦ ਵਿੱਚ ਅਜੇ ਵੀ ਬਾਗ ਖੜਿਆ ਹੋਇਆ। ਰਹੋ ਵਿਚਾਰ। ਨਾਗਾ ਮਿਰਗਾ ਮੱਛੀਆਂ ਰਸੀਆਂ ਘਰ ਤਨ ਹੋਏ, ਨਾਨਕ ਸਾਵਣ ਜੇ ਵਸੈ ਚਉ ਵਿਛੋੜਾ ਹੋਏ, ਗਾਈ ਪੂਤਾ ਨਿਰਤਨਾ ਪੰਥੀ ਚਾਕਰ ਹੋਏ। ਚਾਕਰ ਇਨਸਾਨ ਜਿਹੜਾ ਚਾਕਰੀ ਕਰਨ ਵਾਲਾ, ਪੰਥੀ ਰਸਤੇ ਤੇ ਤੁਰਨ ਵਾਲਾ, ਰਸਤੇ ਤੇ ਤੁਰਨ ਵਾਲਾ ਜਿਹੜਾ ਮਾਰਗ ਤੇ ਤੁਰਨ ਵਾਲਾ ਹੈ, ਉਹਨੂੰ ਵੀ ਬੜਾ ਦੁਖਦਾਈ ਹੈ, ਕਿਉਂਕਿ ਬਰਸਾਤ ਹੋ ਰਹੀ ਹੈ ਤੇ ਕੰਮ ਆਦਿਕ ਕਰਨ ਵਾਸਤੇ ਜਾਣਾ ਬੜਾ ਦੁਖਦਾਈ ਸਮਾਂ। ਕੰਮ ਵੀ ਜ਼ਰੂਰ ਜਾਣਾ, ਬਰਸਾਤ ਵੀ ਨਹੀਂ ਠੱਲ ਰਹੀ, ਬਰਸਾਤ ਵੀ ਬਹੁਤ ਹੋ ਰਹੀ ਹੈ, ਉਹਨੂੰ ਵੀ ਦੁਖਦਾਈ ਹੈ।
ਤੇ ਪੰਥੀ ਚਾਕਰ ਹੋਏ। ਦੂਸਰਾ ਚੌਥਾ ਕੌਣ ਆ ਬੰਦਾ ਜਿਹੜਾ ਚਾਕਰ ਹੈ? ਜਿਵੇਂ ਨੌਕਰੀ ਚਾਕਰੀ ਕਰਨ ਵਾਲੇ ਸ੍ਰੀ ਲੋਕ ਨੇ ਵਿਚਾਰੇ, ਮਾਲਕ ਨੇ ਤੇ ਅੰਦਰ ਬੈਠੇ ਨੇ ਹੁਕਮ ਕਰ ਦੇਣਾ, ਭਾਈ ਜਾ ਬਾਹਰ ਆਹ ਕੰਮ ਕਰਿਆ, ਕਿਉਂਕਿ ਉਹ ਤੇ ਚਾਕਰ ਹੈ ਜਿਹੜਾ ਵਿਚਾਰਾ ਨੌਕਰ, ਉਹਨੇ ਤੇ ਡਿਊਟੀ ਕਰਨੀ ਹੈ। ਮਾਲਕ ਨੇ ਥੋੜ੍ਹਾ ਦੇਖਣਾ ਕਿ ਮੀਂਹ ਪੈ ਰਿਹਾ, ਬਰਸਾਤ ਹੋ ਰਹੀ ਹੈ, ਮੈਂ ਇਹਨੂੰ ਨਾ ਭੇਜਾਂ। ਉਹਨੇ ਅੰਦਰੋਂ ਹੁਕਮ ਲਾ ਦੇਣਾ ਹੈ ਤੇ ਨੌਕਰ ਨੂੰ ਜਾਣਾ ਪੈਣਾ। ਉਹਨੂੰ ਵੀ ਬੜਾ ਦੁਖਦਾਈ ਹੈ। ਸਾਉਣ ਦਾ ਮਹੀਨਾ ਚਾਰ ਜਣਿਆਂ ਨੂੰ ਸੁਖਦਾਈ ਹੈ ਤੇ ਚਾਰ ਜਣਿਆਂ ਨੂੰ ਬੜਾ ਦੁਖਦਾਈ ਹੈ। ਤੇ ਨਾਮ ਦੇ ਰਸੀਏ ਨੇ ਜਿਹੜੇ ਭਾਈ, ਉਹਨਾਂ ਵਾਸਤੇ ਵੀ ਬੜਾ ਇਹ ਸਾਉਣ ਦਾ ਮਹੀਨਾ ਸੁਖਦਾਈ ਹੈ। ਜਿਵੇਂ ਸ਼੍ਰੀਮਾਨ ਸੰਤ ਬਾਬਾ ਨਾਹਰ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਯਾਦ ਵਿੱਚ ਆਪਾਂ ਜੁੜ ਬੈਠੇ ਹਾਂ, ਉਹ ਨਾਮ ਦੇ ਰਸੀਏ ਸਨ। ਇਸ ਕਰਕੇ ਉਹ ਨਾਮ ਦੇ ਰਸੀਏ ਹੋਣ ਕਰਕੇ ਤਾਂ ਅੱਜ ਉਹਨਾਂ ਦੀਆਂ ਜਿਹੜੀਆਂ ਯਾਦਾਂ ਜਿਹੜੀਆਂ ਮਨਾਈਆਂ ਜਾਂਦੀਆਂ ਨੇ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਯਾਦਾਂ ਐਵੇਂ ਨਹੀਂ ਮਨਾਉਂਦਾ ਕੋਈ, ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਪਰਮਾਤਮਾ ਦੀ ਯਾਦ ਵਿੱਚ ਬਤੀਤ ਕੀਤੀ ਹੁੰਦੀ ਹੈ, ਪਰਮਾਤਮਾ ਨੂੰ ਯਾਦ ਕੀਤਾ ਹੁੰਦਾ। ਉਹ ਅੱਠੇ ਪਹਿਰ ਪਰਮਾਤਮਾ ਦੀ ਯਾਦ ਵਿੱਚ ਜੁੜੇ ਰਹਿੰਦੇ ਨੇ। ਇਸ ਕਰਕੇ ਉਹਨਾਂ ਨੂੰ ਵੀ ਸਾਉਣ ਦਾ ਮਹੀਨਾ ਬੜਾ ਸੁਖਦਾਈ ਆ। ਉਹ ਸ਼ਬਦ ਪੜ੍ਹਨਾ ਕਰੀਏ ਸਾਉਣ ਦਾ, ਫਿਰ ਅੱਗੇ ਸਮਾਂ ਵੀ ਜਿਹੜਾ ਉਹ ਸਮਾਪਤ ਹੈ। ਸੰਤ ਬਾਬਾ ਨਛੱਤਰ ਸਿੰਘ ਜੀ ਭੈਣੀ ਸਾਹਿਬ ਵਾਲੇ, ਉਹਨਾਂ ਕੋਲੋਂ ਵੀ ਗੁਰਬਾਣੀ ਦਾ ਕੀਰਤਨ, ਹੋਰ ਵੀ ਮਹਾਂਪੁਰਸ਼ਾਂ ਨੇ ਹਾਜ਼ਰੀਆਂ ਭਰਨੀਆਂ ਨੇ। ਆਪ ਜੀ ਨੂੰ ਗੁਰਬਾਣੀ ਦੇ ਕੀਰਤਨ ਨਾਲ ਸਿੱਖ ਸੰਗਤਾਂ ਨੂੰ ਜੋੜਨਾ ਹੈ। ਭੈਣੇ ਸਾਵਣ ਆਇਆ, ਮੋਰੀ ਰੁਣ ਚੁਣ ਲਾਇਆ। ਭੈਣੇ ਸਾਵਣ ਆਇਆ, ਮੋਰੀ ਰੁਣ ਚੁਣ ਲਾਇਆ।
ਰੁਣ ਚੁਣ ਲਾਇਆ।
ਸਾਵਣ ਆਇਆ ਚੁਣ ਲਾਇਆ।
ਹਾਂਜੀ ਭੈਣੇ ਸਾਵਣ ਆਇਆ, ਮੋਰੀ ਰੁਣ ਚੁਣ ਲਾਇਆ। ਭੈਣੇ ਸਾਵਣ ਆਇਆ, ਮੋਰੀ ਰੁਣ ਚੁਣ ਲਾਇਆ।
ਮੋਰੀ ਰੁਣ ਚੁਣ ਲਾਇਆ ਭੈਣੇ ਸਾਵਣ, ਮੋਰੀ ਰੁਣ ਚੁਣ ਲਾਇਆ, ਭੈਣੇ ਸਾਵਣ ਆਇਆ, ਮੋਰੀ ਰੁਣ ਝੁਣ ਲਾਇਆ।
ਸਖੀਏ ਸਾਵਣ ਆਇਆ, ਸਖੀਏ ਸਾਵਣ ਆਇਆ, ਨੀ ਸਖੀਏ ਸਾਵਣ ਆਇਆ, ਸਖੀਏ ਸਾਵਣ ਆਇਆ।
ਸਾਵਣ ਆਇਆ ਸਖੀਏ ਸਾਵਣ, ਸਖੀਏ ਸਾਵਣ ਆਇਆ, ਸਾਵਣ ਆਇਆ, ਇਹ ਸਾਵਣ ਆਇਆ।
ਭੈਣੇ ਸਾਵਣ ਆਇਆ, ਮੋਰੀ ਰੁਣ ਝੁਣ ਲਾਇਆ। ਭੈਣੇ ਸਾਵਣ ਆਇਆ, ਮੋਰੀ ਰੁਣ ਝੁਣ ਲਾਇਆ।
ਭੈਣੇ ਸਾਵਣ ਆਇਆ, ਮੋਰੀ ਰੁਣ ਝੁਣ ਲਾਇਆ, ਭੈਣੇ ਮੋਰੀ ਰੁਣ ਝੁਣ ਲਾਇਆ, ਭੈਣੇ ਸਾਵਣ ਝੁਣ ਲਾਇਆ, ਭੈਣੇ ਝੁਣ ਲਾਇਆ।
ਭੈਣੇ ਸਾਵਣ ਆਇਆ, ਮੋਰੀ ਰੁਣ ਝੁਣ, ਤੇਰੇ ਮੁੰਦ ਕਟਾੜੇ ਜੇਵੜਾ, ਤਿਨ ਲੋਭੀ ਲੋਭ ਲਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸੱਚਖੰਡ ਵਾਸੀ ਸੰਤ ਬਾਬਾ ਗੁਰਦੀਪ ਸਿੰਘ ਜੀ, ਉਹਨਾਂ ਮਹਾਂਪੁਰਸ਼ਾਂ ਦੇ ਚਰਨ ਸੇਵਕ ਸੰਤ ਬਾਬਾ ਹਰੀ ਸਿੰਘ ਜੀ, ਸੰਤ।